ਪ੍ਰਤਾਪ ਬਾਜਵਾ ਨੇ ਹਾਈਕੋਰਟ ਦਾ ਰੁਖ ਕੀਤਾ ਹੈ, ਕੀ ਲੱਗਦਾ?
ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਆ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ।
ਨਹੀਂ, ਪਰ ਤੁਹਾਨੂੰ ਵੀ ਪਾਰਟੀ ਬਣਾਇਆ ਗਿਆ ਨਾ ਵਿੱਚ।
ਹਾਂ, ਉਹਦੀ ਤਰੀਕ ਮੈਨੂੰ ਪਤਾ ਲੱਗਿਆ 16 ਆ।
ਜੀ।
ਤੇ ਜਿਹੜਾ ਵੀ Punjab ਦੇ ਵਿੱਚ ਹੰਕਾਰ ਦੇ ਵਿੱਚ ਦੂਜੀਆਂ ਬਰਾਦਰੀਆਂ ਨੂੰ, ਖਾਸ ਤੌਰ ਤੇ ਜਿਹੜੇ ਭਾਈਚਾਰੇ ਮਜਲੂਮ ਗਿਣੇ ਗਏ, ਜਿਹੜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਿਕਸ਼ਨਰੀ 'ਚ ਗਰੀਬ ਸਿੱਖ ਨੇ, ਅਗਰ ਉਹਨਾਂ ਨੂੰ ਕੋਈ ਚੁਣੌਤੀ ਦੇ ਕੇ ਲਲਕਾਰੇਗਾ ਤਾਂ Punjab ਰਾਜ ਅਨੁਸੂਚਿਤ ਜਾਤੀ ਕਮਿਸ਼ਨ ਉਹਨਾਂ ਨੂੰ ਸੱਜਰੇ ਸ਼ਰੀਕ ਬਣ ਕੇ ਟੱਕਰੇਗਾ ਤੇ ਟੱਕਰਦਾ ਰਹੂਗਾ।
ਇਸ ਤੋਂ ਪਹਿਲਾਂ ਵੀ ਰਾਜੇ ਨੇ ਵੀ ਇਸ ਤਰ੍ਹਾਂ ਦੇ ਬਿਆਨ ਆਏ ਸੀ, ਉਹਨਾਂ ਨੂੰ ਵੀ ਤੁਸੀਂ ਬੁਲਾਇਆ ਸੀ।
ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission
ਜੀ
ਦੇ ਜਿਹੜੇ ਦਾਇਰੇ ਆ, ਉਹ SC ST Prevention of Atrocity Act 89, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ ਤੱਕੜੇ ਸ਼ਰੀਕ ਤੇਰੇ ਬਣ ਕੇ। ਧੰਨਵਾਦ।
ਪ੍ਰਤਾਪ ਬਾਜਵਾ ਨੇ ਹਾਈਕੋਰਟ ਦਾ ਰੁਖ ਕੀਤਾ ਹੈ, ਕੀ ਲੱਗਦਾ?
ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਆ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ।
ਨਹੀਂ, ਪਰ ਤੁਹਾਨੂੰ ਵੀ ਪਾਰਟੀ ਬਣਾਇਆ ਗਿਆ ਨਾ ਵਿੱਚ।
ਹਾਂ, ਉਹਦੀ ਤਰੀਕ ਮੈਨੂੰ ਪਤਾ ਲੱਗਿਆ 16 ਆ।
ਜੀ।
ਤੇ ਜਿਹੜਾ ਵੀ Punjab ਦੇ ਵਿੱਚ ਹੰਕਾਰ ਦੇ ਵਿੱਚ ਦੂਜੀਆਂ ਬਰਾਦਰੀਆਂ ਨੂੰ, ਖਾਸ ਤੌਰ ਤੇ ਜਿਹੜੇ ਭਾਈਚਾਰੇ ਮਜਲੂਮ ਗਿਣੇ ਗਏ, ਜਿਹੜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਿਕਸ਼ਨਰੀ 'ਚ ਗਰੀਬ ਸਿੱਖ ਨੇ, ਅਗਰ ਉਹਨਾਂ ਨੂੰ ਕੋਈ ਚੁਣੌਤੀ ਦੇ ਕੇ ਲਲਕਾਰੇਗਾ ਤਾਂ Punjab ਰਾਜ ਅਨੁਸੂਚਿਤ ਜਾਤੀ ਕਮਿਸ਼ਨ ਉਹਨਾਂ ਨੂੰ ਸੱਜਰੇ ਸ਼ਰੀਕ ਬਣ ਕੇ ਟੱਕਰੇਗਾ ਤੇ ਟੱਕਰਦਾ ਰਹੂਗਾ।
ਇਸ ਤੋਂ ਪਹਿਲਾਂ ਵੀ ਰਾਜੇ ਨੇ ਵੀ ਇਸ ਤਰ੍ਹਾਂ ਦੇ ਬਿਆਨ ਆਏ ਸੀ, ਉਹਨਾਂ ਨੂੰ ਵੀ ਤੁਸੀਂ ਬੁਲਾਇਆ ਸੀ।
ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission
ਜੀ
ਦੇ ਜਿਹੜੇ ਦਾਇਰੇ ਆ, ਉਹ SC ST Prevention of Atrocity Act 89, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ ਤੱਕੜੇ ਸ਼ਰੀਕ ਤੇਰੇ ਬਣ ਕੇ। ਧੰਨਵਾਦ।